ਕਿ ਇੱਕ ਮੁਰਗੀ ਖਾਨਾ ਅਚਾਨਕ ਇੰਦਰਲੋਕ ਵਾਂਗ ਕਿੱਦਾਂ ਚਮਕ ਗਿਆ, ਕਿਵੇਂ ਉੱਥੇ ਅਚਾਨਕ ਆਲੀਸ਼ਾਨ ਮਹਿਲ ਉਸਰ ਗਿਆ ਤੇ ਉਹਨੂੰ ਸੁੱਖ ਵਿਲਾਸ ਕਹਿ ਕੇ ਤੇ ਹੋਟਲ ਬਣਾ ਦਿੱਤਾ ਗਿਆ।
ਤੁਸੀਂ ਵੀ ਸਰਕਾਰ ਹੋ ਤੇ ਦੂਜੇ ਪਾਸੇ ਤੁਸੀਂ ਬਿਜ਼ਨਸਮੈਨ ਹੋ ਤੇ ਤੁਸੀਂ ਸਮਝੌਤਾ ਆਪਣੇ ਨੂੰ ਆਪਣੇ ਨਾਲ ਹੀ ਕਰ ਰਹੇ ਹੋ। ਟਰਾਂਸਪੋਰਟ ਮੇਰੀ ਹੈ ਤੇ ਮੈਂ ਪੰਜਾਬ ਦਾ ਟਰਾਂਸਪੋਰਟ ਮੰਤਰੀ ਵੀ ਹੋਵਾਂ ਤੇ ਇਹ ਤਾਂ ਕਦੀ ਹੋ ਹੀ ਨਹੀਂ ਸਕਦਾ ਕਿ ਮੈਂ ਉਹ ਰੂਟ ਜਿਹੜੇ ਮਲਾਈ ਵਾਲੇ ਨੇ ਜਾਂ ਜਿਹਦੇ 'ਚ ਜ਼ਿਆਦਾ ਕਮਾਈ ਆ, ਉਹ ਮੈਂ ਕਿਸੇ ਹੋਰ ਟਰਾਂਸਪੋਰਟਰ ਕੋਲ ਜਾਣ ਦਊਂਗਾ। 17 ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ 100 ਕਰੋੜ ਦੀ ਪ੍ਰਾਪਰਟੀ ਸੀ ਔਰ ਜਦੋਂ 2022 'ਚ ਉਹਨੇ ਚੋਣ ਲੜੀ ਤੇ 200 ਕਰੋੜ ਹੋ ਗਿਆ। 100 ਕਰੋੜ ਰੁਪਈਆ 5 ਸਾਲਾਂ 'ਚ ਇਹਨਾਂ ਦਾ ਇੱਕ ਨੰਬਰ 'ਚ ਵਧਿਆ। ਮੈਂ ਨੰਬਰ 2 ਦੀ ਤਾਂ ਗੱਲ ਹੀ ਨਹੀਂ ਕਰਦਾ। ਜੇ ਇੰਡੋ ਕੈਨੇਡੀਅਨ ਇੰਨੀ ਵੱਧ ਗਈ ਤੇ 10 ਸਾਲਾਂ 'ਚ ਪੰਜਾਬ ਸਰਕਾਰ ਜਿਹੜੀ ਇੱਥੋਂ ਏਅਰਪੋਰਟ ਦੀ ਬੱਸ ਚਲਾਈ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਉਹ ਨਹੀਂ ਪ੍ਰਫੁੱਲਤ ਹੋ ਸਕੀ ਇੰਨੀ। ਕਿ ਜਿਹੜੀਆਂ ਪ੍ਰਾਈਵੇਟ ਬੱਸਾਂ ਦੇ ਮਾਲਕ ਇਹ ਨੇ, ਜਿਹੜੀਆਂ ਕੰਪਨੀਆਂ ਦੀਆਂ, ਉਹਨਾਂ ਦਾ ਕਮਾਈ ਦਾ ਗ੍ਰਾਫ ਹੈ ਤੇ ਪੰਜਾਬ ਰੋਡਵੇਜ਼ ਦਾ ਕਮਾਈ ਦਾ ਪੰਜ ਬੱਸ ਦਾ ਗ੍ਰਾਫ ਹੈ। ਇਹਦਾ ਮਤਲਬ ਕੀ ਹੋਇਆ ਵੀ ਤੁਹਾਨੂੰ ਵਪਾਰ ਕਰਨਾ ਆਂਦਾ, ਤੁਹਾਨੂੰ ਸਰਕਾਰ ਚਲਾਣੀ ਨਹੀਂ ਆਂਦੀ। ਇਹ ਸਾਰਾ ਕੁਝ ਜਿਹੜਾ ਹੋਇਆ, ਇਹ ਸਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹੋਇਆ। ਜਿਹੜਾ ਕੈਪਟਨ ਅਮਰਿੰਦਰ ਸਿੰਘ ਹੈ, ਮੈਨੂੰ ਅੱਜ ਵੀ ਉਹਦੇ ਭਾਸ਼ਣ ਯਾਦ ਹੈ। ਉਹ ਕਹਿੰਦਾ ਹੁੰਦਾ ਸੀ, ਰੇਤਾਂ ਲੁੱਟ ਲਈ, ਬਜਰੀ ਲੁੱਟ ਲਈ, ਕੇਬਲ ਲੁੱਟ ਲਈ, ਅਸੀਂ ਲੁੱਟ ਦਾ ਇੱਕ ਇੱਕ ਰੁਪਈਆ ਵਾਪਸ ਲੈ ਕੇ ਆਵਾਂਗੇ। ਇਮਾਨਦਾਰੀ ਨਾਲ ਮੈਂ ਗੱਲ ਦੱਸਾਂ, 5 ਸਾਲ ਜਿੱਦਣ ਉਹ ਸੱਤਾ ਤੇ ਬੈਠੇ ਆ, ਇੱਕ ਐਪਲੀਕੇਸ਼ਨ ਦੇ ਉੱਤੇ ਇਨਕੁਆਰੀ ਤੱਕ ਨਹੀਂ ਹੋਈ। ਕੈਪਟਨ ਅਮਰਿੰਦਰ ਸਿੰਘ ਦੀ 2017 ਤੋਂ 2022 ਦੀ ਸਰਕਾਰ ਦੇ ਦਰਮਿਆਨ ਦੱਸ ਦਿਓ, ਆਹ ਅਕਾਲੀ ਲੀਡਰ ਜਿਹਨੇ ਘੁਟਾਲਾ ਕੀਤਾ ਸੀ ਜਾਂ ਆਹ ਸੀ ਜਿਹਨੂੰ ਫੜ ਕੇ ਇਹਨਾਂ ਨੇ ਅੰਦਰ ਦਿੱਤਾ ਗਿਆ। ਹੁਣ ਇਹ ਮਾਮਲਾ ਮੀਡੀਆ ਦੇ ਵਿੱਚ ਆ ਗਿਆ, ਹੁਣ ਇੱਥੇ ਭਟਕਣ ਵਾਲੀ ਤਾਂ ਕੋਈ ਗੱਲ ਹੀ ਨਹੀਂ। ਹਜੇ ਤੱਕ ਤਾਂ ਫਾਈਲਾਂ ਹੀ ਨਹੀਂ ਬਾਹਰ ਆਉਂਦੀਆਂ ਪਈਆਂ ਸੀ, ਹੁਣ ਇਹ ਫਾਈਲ ਬਾਹਰ ਆ ਗਈ ਹੈ, ਜਨਤਕ ਹੋ ਗਈ ਹੈ, ਹੁਣ ਇਹ ਫਾਈਲ ਦਾ ਜਵਾਬ ਤਾਂ ਦੇਣਾ ਪੈਣਾ ਨਾ। ਇੱਕ ਹੋਟਲ ਕਿਉਂ? ਕੀ ਬਾਕੀ ਹੋਟਲ ਵਾਲਿਆਂ ਦਾ ਦਿਲ ਨਹੀਂ ਕਰਦਾ ਕਿ ਅਸੀਂ ਏਅਰਪੋਰਟ ਤੋਂ ਸਿੱਧੀ ਰੋਡ ਦੇ ਉੱਤੇ ਕੋਈ ਹੋਟਲ ਬਣਾ ਲਈਏ?
ਸੁੱਖ ਵਿਲਾਸ ਤੇ ਸੰਗਰਾਮ ਅਚਾਨਕ ਛਿੜ ਗਿਆ ਔਰ ਇਹ ਸੰਗਰਾਮ ਹੁਣ ਇੰਨਾ ਘਾਤਕ ਰੂਪ ਅਖਤਿਆਰ ਕਰਨਾ ਸ਼ੁਰੂ ਕਰ ਗਿਆ ਜਿਸ ਦੇ ਵਿੱਚ ਦੋਵੇਂ ਪਾਰਟੀਆਂ ਇੱਕ ਦੂਸਰੇ ਦੇ ਉੱਤੇ ਹੁਣ ਦੋਸ਼ ਮੜ੍ਹਦੀਆਂ ਨਜ਼ਰ ਆਉਣ ਲੱਗੀਆਂ। ਸ਼ੁਰੂਆਤ ਹੁੰਦੀ ਹੈ ਸੀਐਮ ਭਗਵੰਤ ਮਾਨ ਦੇ ਵੱਲੋਂ, ਉਹਨਾਂ ਦੇ ਵੱਲੋਂ ਸੁੱਖ ਵਿਲਾਸ ਦਾ ਨਾਮ ਲੈ ਕੇ ਬਾਦਲ ਪਰਿਵਾਰ ਨੂੰ ਨਿਸ਼ਾਨਾ ਬਣਾਇਆ ਜਾਂਦਾ। ਸਵਾਲ ਉਦੋਂ ਅਚਾਨਕ ਖੜਾ ਹੋਣ ਲੱਗ ਜਾਂਦਾ ਹੈ ਕਿ ਇੱਕ ਮੁਰਗੀ ਖਾਨਾ ਅਚਾਨਕ ਇੰਨਾ ਆਲੀਸ਼ਾਨ ਹੋਟਲ ਕਿਵੇਂ ਬਣ ਗਿਆ, ਕਿਵੇਂ ਇੱਕ ਮੁਰਗੀ ਖਾਨੇ ਤੋਂ ਸੁੱਖ ਵਿਲਾਸ ਤੱਕ ਦਾ ਸਫ਼ਰ ਤੈਅ ਕੀਤਾ ਗਿਆ। ਉਹ ਕੱਲੀ ਕੱਲੀ ਗੱਲ ਸੀਐਮ ਭਗਵੰਤ ਮਾਨ ਨੇ ਆਪਣੀ ਉਸ ਵੀਡੀਓ ਦੇ ਵਿੱਚ ਸਾਹਮਣੇ ਰੱਖੀ, by proof, repeat with proof ਜਿਹੜਾ ਉਹ ਸਾਰਾ ਕੁਝ ਦੱਸਿਆ ਗਿਆ। ਹਰ ਇੱਕ ਗੱਲ ਨਾਲੋਂ ਨਾਲ ਸਮਝਾਈ ਗਈ, ਕਿਸ ਤਰ੍ਹਾਂ ਪਾਲਿਸੀਜ਼ ਬਦਲੀਆਂ ਗਈਆਂ, ਕਿਸ ਤਰ੍ਹਾਂ ਕਾਨੂੰਨ ਬਦਲੇ ਗਏ ਔਰ ਉਹਨਾਂ ਨੂੰ ਬਦਲ ਕੇ ਕਿਸ ਤਰ੍ਹਾਂ ਐਡਾ ਵੱਡਾ ਘਪਲਾ ਕੀਤਾ ਗਿਆ।
ਸਿੱਧੇ ਇਲਜ਼ਾਮ ਲਗਾਏ ਗਏ ਬਾਦਲ ਪਰਿਵਾਰ ਦੇ ਉੱਤੇ, ਸਿੱਧੇ ਇਲਜ਼ਾਮ। ਹੁਣ ਤੱਕ ਭਾਵੇਂ ਅਕਾਲੀ ਦਲ ਦੀ ਆੜ ਦੇ ਵਿੱਚ ਸਭ ਕੁਝ ਹੁੰਦਾ ਰਿਹਾ ਹੋਵੇ, ਹੁਣ ਤੱਕ ਭਾਵੇਂ ਇਲਜ਼ਾਮ ਸ਼੍ਰੋਮਣੀ ਅਕਾਲੀ ਦਲ ਦਾ ਕਹਿ ਕੇ ਤੇ ਬਾਦਲ ਪਰਿਵਾਰ ਤੇ ਲੱਗਦੇ ਹੋਣ, ਪਰ ਸੀਐਮ ਭਗਵੰਤ ਮਾਨ ਨੇ ਇੱਕ ਟੁੱਕ ਬਾਦਲ ਪਰਿਵਾਰ ਤੇ ਗੱਲ ਕਰਦਿਆਂ ਇੱਥੋਂ ਤੱਕ ਦੱਸ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਦੇ ਕੋਲ ਕਿੰਨੇ ਸ਼ੇਅਰ ਨੇ ਤੇ ਹਰਸਿਮਰਤ ਕੌਰ ਬਾਦਲ ਦੇ ਕੋਲ ਉਸ ਦੇ ਸ਼ੇਅਰ ਕਿੰਨੇ ਨੇ। ਸੁੱਖ ਵਿਲਾਸ ਦਾ ਇਹ ਮਾਮਲਾ ਕਿਸ ਹੱਦ ਤੱਕ ਪਹੁੰਚਿਆ, ਉਹ ਉਦੋਂ ਜ਼ਿਆਦਾ ਸਮਝ ਆਉਣ ਲੱਗਦਾ ਜਦੋਂ ਪਰਮਬੰਸ ਰੋਮਾਣਾ ਸਭ ਕੁਝ ਛੱਡ ਛਡਾ ਕੇ ਤੇ ਸਿਰਫ ਔਰ ਸਿਰਫ ਇਸ ਸੁੱਖ ਵਿਲਾਸ ਉੱਤੇ ਟਿੱਪਣੀ ਕਰਨ ਆ ਜਾਂਦੇ ਨੇ, ਸੀਐਮ ਭਗਵੰਤ ਮਾਨ ਦੀਆਂ ਗੱਲਾਂ ਦੇ ਉੱਤੇ ਟਿੱਪਣੀ ਕਰਨ ਆ ਜਾਂਦੇ ਨੇ। ਹੈਰਾਨੀ ਦੀ ਗੱਲ ਹੈ ਔਰ ਇਹ ਵੀ ਕਿਤੇ ਨਾ ਕਿਤੇ ਸੁਣਨ ਨੂੰ ਮਿਲ ਰਿਹਾ ਹੈ ਕਿ ਐਨੀ ਜਦੋਜਹਿਦ ਜੇ ਸ਼੍ਰੋਮਣੀ ਅਕਾਲੀ ਦਲ ਦੀ ਸਾਖ ਬਚਾਉਣ ਨੂੰ ਕਰ ਲਈ ਜਾਵੇ ਜਿੰਨੀ ਬਾਦਲ ਪਰਿਵਾਰ ਦੀ ਸਾਖ ਬਚਾਉਣ ਨੂੰ ਕੀਤੀ ਜਾ ਰਹੀ ਹੈ, ਤਾਂ ਸ਼ਾਇਦ ਉਹਦਾ ਗ੍ਰਾਫ ਵੀ ਉੱਠਣ ਲੱਗ ਜਾਵੇ। ਖੈਰ, ਇਹਨਾਂ ਗੱਲਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਔਰ ਜੋ ਕੁਝ ਵੀ ਇਹ ਸੰਗਰਾਮ ਵਾਪਰਿਆ ਇਹਦੇ ਵਿੱਚ ਕਿੰਨੀ ਸੱਚਾਈ ਹੈ, ਸਾਡੇ ਨਾਲ Senior ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਉਹਨਾਂ ਤੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸ਼ੁਕਰੀਆ ਸਮਾਂ ਦਿੱਤਾ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਅੱਛਾ, ਸਵਾਲ ਮੇਰਾ ਇਹੀ ਪਹਿਲਾ ਹੈਗਾ ਕਿ ਇੱਕ ਮੁਰਗੀ ਖਾਨਾ ਅਚਾਨਕ ਇੰਦਰਲੋਕ ਵਾਂਗ ਕਿੱਦਾਂ ਚਮਕ ਗਿਆ, ਕਿਵੇਂ ਉੱਥੇ ਅਚਾਨਕ ਆਲੀਸ਼ਾਨ ਮਹਿਲ ਉਸਰ ਗਿਆ ਤੇ ਉਹਨੂੰ ਸੁੱਖ ਵਿਲਾਸ ਕਹਿ ਕੇ ਤੇ ਹੋਟਲ ਬਣਾ ਦਿੱਤਾ ਗਿਆ, ਉਹਦੀਆਂ ਸਾਰੀਆਂ SGSTs VAT ਸਾਰੇ ਮੁੱਕ ਗਏ, ਅਚਾਨਕ ਪਾਲਿਸੀਜ਼ ਵਿੱਚ ਬਦਲਾਅ ਹੋ ਗਿਆ, ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਇਹ ਜਿੱਥੇ ਜਦੋਂ ਤੁਹਾਡਾ ਹਮੇਸ਼ਾ ਇਹ ਕਿਹਾ ਜਾਂਦਾ ਕਿ ਜਿੱਥੇ ਰਾਜੇ ਦੇ ਆਪਣੇ ਵਪਾਰ ਦੇ ਹਿੱਤ ਹੋਣ, ਉੱਥੇ ਸੂਬੇ ਦੇ ਵਿੱਚ ਜਿਹੜਾ ਰਾਜਕੋਸ਼ ਦਾ ਘਾਟਾ ਹੈ, ਜਿਹਨੂੰ ਆਪਾਂ ਸਰਕਾਰੀ ਰਾਜਸਵ ਕਹਿੰਦੇ ਆ, ਇੰਗਲਿਸ਼ 'ਚ ਰੈਵਨਿਊ ਕਹਿੰਦੇ ਆ, ਉਹ ਘਟੇਗਾ ਤੇ ਜਿਹੜਾ ਰਾਜੇ ਦਾ ਆਪਣੇ ਕਾਰੋਬਾਰ ਦਾ ਖਜ਼ਾਨਾ ਉਹ ਹਮੇਸ਼ਾ ਵਧੇਗਾ। ਹੁੰਦਾ ਕੀ ਹੈ, ਜਦੋਂ ਤੁਸੀਂ ਵੀ ਸਰਕਾਰ ਹੋ ਤੇ ਦੂਜੇ ਪਾਸੇ ਤੁਸੀਂ ਬਿਜ਼ਨਸਮੈਨ ਹੋ ਤੇ ਤੁਸੀਂ ਸਮਝੌਤਾ ਆਪਣੇ ਨੂੰ ਆਪਣੇ ਨਾਲ ਹੀ ਕਰ ਰਹੇ ਹੋ, ਥਰਡ ਪਾਰਟੀ ਨਾਲ ਨਹੀਂ ਕਰ ਰਹੇ ਹੋ। ਮੰਨ ਲਓ ਜੇ ਮੈਂ ਹੁਣ ਗੱਲ ਤੁਹਾਨੂੰ ਪੰਜਾਬੀ 'ਚ ਕਵਾਂ ਕਿ ਜਿਵੇਂ ਟਰਾਂਸਪੋਰਟ ਹੈ, ਮੰਨ ਲਓ ਟਰਾਂਸਪੋਰਟ ਸਾਡੀ ਚੱਲਦੀ ਹੈ, ਟਰਾਂਸਪੋਰਟ ਮੇਰੀ ਹੈ ਤੇ ਮੈਂ ਪੰਜਾਬ ਦਾ ਟਰਾਂਸਪੋਰਟ ਮੰਤਰੀ ਵੀ ਹੋਵਾਂ, ਤੇ ਇਹ ਤਾਂ ਕਦੀ ਹੋ ਹੀ ਨਹੀਂ ਸਕਦਾ ਕਿ ਮੈਂ ਉਹ ਰੂਟ ਜਿਹੜੇ ਮਲਾਈ ਵਾਲੇ ਨੇ ਜਾਂ ਜਿਹਦੇ 'ਚ ਜ਼ਿਆਦਾ ਕਮਾਈ ਆ ਉਹ ਮੈਂ ਕਿਸੇ ਹੋਰ ਟਰਾਂਸਪੋਰਟਰ ਕੋਲ ਜਾਣ ਦਊਂਗਾ। ਇਹ ਕਨਫਲਿਕਟ ਹੋ ਹੀ ਨਹੀਂ ਸਕਦਾ। ਜੇ ਮੈਂ ਮਾਈਨਿੰਗ ਮਿਨਿਸਟਰ ਹਾਂ ਪੰਜਾਬ ਦਾ, ਤੇ ਇਹ ਕਿੱਦਾਂ ਪੋਸੀਬਲ ਹੈ ਕਿ ਮੈਂ ਮਾਈਨਿੰਗ ਦੀਆਂ ਜਿਹੜੀਆਂ ਟੌਪ ਦੀਆਂ ਰੇਤਾਂ ਵਾਲੀਆਂ ਖੱਦਾਂ ਉਹ ਮੈਂ ਚੁੱਕ ਕੇ ਥਰਡ ਪਾਰਟੀ ਦੀ ਆਕਸ਼ਨ 'ਚ ਕਿਸੇ ਨੂੰ ਦਵਾ ਦੇਵਾਂ ਤੇ ਮੈਂ ਆਪ ਇੱਕ ਗੰਦੀ ਜਿਹੀ ਖੱਡ ਲੈ ਕੇ ਤੇ ਉੱਥੋਂ ਘਾਟਾ ਕਰਾ ਕੇ ਤੇ ਆਪਣਾ ਨਿਕਲ ਜਾਵਾਂ। ਸੋ ਜਦੋਂ ਰਾਜਾ ਵਪਾਰ ਕਰਦਾ ਤੇ ਉਹਦਾ ਵਪਾਰ ਵੱਧਦਾ। ਤੁਸੀਂ, ਮੈਂ ਨਹੀਂ ਕਹਿਣਾ, ਮੈਂ ਫਿਰ ਕਹਿੰਦਾ ਮੇਰੇ ਵੱਲੋਂ ਨਹੀਂ ਹੈ, ਤੁਸੀਂ ਸਰਕਾਰ ਦੇ ਜਿਹੜੇ ਹਲਫਨਾਮੇ ਇਲੈਕਸ਼ਨ ਦੇ ਦੌਰਾਨ ਇਹ ਦਿੰਦੇ ਨੇ ਉਹਨੂੰ ਕਢਾ ਕੇ ਪੜ੍ਹੋ।
2017 ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ 100 ਕਰੋੜ ਦੀ ਪ੍ਰਾਪਰਟੀ ਸੀ ਔਰ ਜਦੋਂ 2022 ਚ ਉਹਨੇ ਚੋਣ ਲੜੀ ਤੇ 200 ਕਰੋੜ ਹੋ ਗਿਆ, ਸ਼ੂ ਲੱਗ ਗਿਆ 100 ਕਰੋੜ ਸਿੱਧਾ ਹੀ ਹੈ। ਇਹ ਤਾਂ ਉਹ ਹੈ ਜਿਹੜਾ ਹਲਫਨਾਮੇ 'ਚ ਦੱਸਿਆ ਗਿਆ, ਜਿਹੜਾ ਇਹਨਾਂ ਨੇ ਆਪਣੀ ਇਮਾਨਦਾਰੀ ਨਾਲ ਦੱਸਿਆ। ਚਲੋ ਮੈਂ ਕਹਿੰਦਾ ਇਹਨਾਂ ਨੇ ਇਮਾਨਦਾਰੀ ਵਰਤੀ ਦੱਸਿਆ। 100 ਕਰੋੜ ਰੁਪਈਆ 5 ਸਾਲਾਂ 'ਚ ਇਹਨਾਂ ਦਾ ਇੱਕ ਨੰਬਰ 'ਚ ਵਧਿਆ। ਮੈਂ ਨੰਬਰ 2 ਦੀ ਤਾਂ ਗੱਲ ਹੀ ਨਹੀਂ ਕਰਦਾ। ਫਿਰ ਜਦੋਂ ਤੁਸੀਂ ਹਲਫਨਾਮਾ ਪੜ੍ਹੋ ਤੇ ਆਪਣੇ ਆਪ ਹਾਸੋਹੀਣੀ ਹੋ ਜਾਓਗੇ ਕਿ 1987 ਦੇ ਵਿੱਚ ਕੈਲੀਫੋਰਨੀਆ ਯੂਨੀਵਰਸਿਟੀ ਤੋਂ ਪੜ੍ਹਨ ਵਾਲੇ ਅੱਜ ਵੀ ਆਪਣਾ ਕਿੱਤਾ ਕਿਸਾਨੀ ਦੱਸਦੇ ਆ। 2022 ਚ ਜਿਹੜਾ ਹਲਫਨਾਮਾ ਦੱਸਤਾ ਨਾ ਇਹਨਾਂ ਨੇ, ਉਹਦੇ 'ਚ ਆਪਣਾ ਕਿੱਤਾ ਕਿਸਾਨੀ ਦੱਸਿਆ। ਤੁਸੀਂ ਸਮਝ ਸਕਦੇ ਹੋ, ਕਿਸਾਨੀ ਕਿੱਤੇ ਦੇ ਵਿੱਚ ਉੱਦਾਂ ਹੀ ਇਨਕਮ ਟੈਕਸ ਦੀਆਂ ਰਿਆਇਤਾਂ ਨੇ, ਕਿਉਂਕਿ ਇਨਕਮ ਟੈਕਸ ਦੇ ਦਾਇਰੇ ਤੋਂ ਬਾਹਰ ਹੋ ਜਾਂਦਾ। ਪੰਜਾਬ ਦੀ ਬਿਜਲੀ ਦੀ ਸਬਸਿਡੀ ਹੈ ਕਿਸਾਨਾਂ ਨੂੰ, DAVP ਚ ਦੇ ਵਿੱਚ ਸਬਸਿਡੀ ਹੈ, ਖਾਦਾਂ 'ਚ ਸਬਸਿਡੀ ਹੈ, ਹਜੇ ਉਹ ਵੀ ਅਵੇਲ ਕਰਦੇ ਪਏ ਨੇ, ਉਹ ਲੈਂਦੇ ਪਏ ਨੇ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਇੰਡੋ ਕੈਨੇਡੀਅਨ ਇੰਨੀ ਵੱਧ ਗਈ ਤੇ 10 ਸਾਲਾਂ 'ਚ ਪੰਜਾਬ ਸਰਕਾਰ ਜਿਹੜੀ ਇੱਥੋਂ ਏਅਰਪੋਰਟ ਦੀ ਬੱਸ ਚਲਾਈ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਉਹ ਨਹੀਂ ਪ੍ਰਫੁੱਲਤ ਹੋ ਸਕੀ ਇੰਨੀ, ਉਹ ਕਿਉਂ ਨਹੀਂ ਵੱਧ ਸਕੀ? ਫਿਰ ਇਹਨਾਂ 'ਚੋਂ ਦੋ ਚੀਜ਼ਾਂ ਹੋ ਗਈਆਂ, ਜਾਂ ਤਾਂ ਉਹਨਾਂ ਨੂੰ ਵਪਾਰ ਕਰਨਾ ਆਉਂਦਾ ਤੇ ਜਾਂ ਉਹਨਾਂ ਨੂੰ ਸਰਕਾਰ ਚਲਾਉਣੀ ਨਹੀਂ ਆਉਂਦੀ। ਦੋ ਚੀਜ਼ਾਂ ਹੀ ਹੋਈਆਂ ਨਾ ਜੀ। ਜੇ ਇੰਡੋ ਕੈਨੇਡੀਅਨ ਦਾ ਟਰਨਓਵਰ ਕਰੋੜਾਂ ਰੁਪਈਆਂ ਦੇ ਵਿੱਚ ਜਾ ਸਕਦੀ ਹੈ ਔਰ ਇੰਨੀ ਪ੍ਰੋਫਿਟੇਬਲ ਕੰਪਨੀ ਬਣ ਸਕਦੀ ਹੈ, ਤੇ ਫਿਰ ਪੰਜਾਬ ਸਰਕਾਰ ਦੀ ਟਰਾਂਸਪੋਰਟ ਜਿਹੜੀ ਆ ਉਹ ਜਿਹੜੀ ਦਿੱਲੀ ਤੱਕ ਜਾਂਦੀ ਹੈ NRIs ਨੂੰ ਲੈ ਕੇ, ਉਹ ਕਿਵੇਂ ਘਾਟੇ 'ਚ ਜਾਂਦੀ ਹੈ? ਉਹ ਕਿਉਂ ਨਹੀਂ ਇੰਨੀ ਵਧੀ? ਫਿਰ ਇਹੀ ਕਨਫਲਿਕਟ ਆਉਂਦਾ ਹੈ, ਇਹੀ ਚੀਜ਼ਾਂ ਦਾ ਕੰਮ ਆਉਂਦਾ ਕਿ ਜਿਹੜੀਆਂ ਪ੍ਰਾਈਵੇਟ ਬੱਸਾਂ ਦੇ ਮਾਲਕ ਇਹ ਨੇ, ਜਿਹੜੀਆਂ ਕੰਪਨੀਆਂ ਦੀਆਂ ਉਹ ਬੱਸਾਂ ਜਾਂਦੀਆਂ, ਉਹਨਾਂ ਦਾ ਕਮਾਈ ਦਾ ਗ੍ਰਾਫ ਐ ਹੈ ਤੇ ਪੰਜਾਬ ਰੋਡਵੇਜ਼ ਦਾ ਕਮਾਈ ਦਾ ਪੰਜ ਬੱਸ ਦਾ ਗ੍ਰਾਫ ਐ ਹੈ। ਇਹਦਾ ਮਤਲਬ ਕੀ ਹੋਇਆ ਵੀ ਤੁਹਾਨੂੰ ਵਪਾਰ ਕਰਨਾ ਆਉਂਦਾ, ਤੁਹਾਨੂੰ ਸਰਕਾਰ ਚਲਾਉਣੀ ਨਹੀਂ ਆਉਂਦੀ। ਫਿਰ ਹੁਣ ਇਹ ਗੱਲ ਹੁੰਦੀ ਹੈ ਕਿ ਜਿਹੜੇ ਕੰਮ ਵਧੀਆ ਹੁੰਦੇ ਆ, ਜਿਹੜੇ ਟੌਪ ਦੇ ਰੂਟ ਹੈ ਜਾਂ ਜਿਹੜੀਆਂ ਲੱਗੇ ਕਿ ਇਹਦੇ ਵਿੱਚ ਪ੍ਰੋਫਿਟੇਬਲ ਆ, ਕਿਉਂਕਿ ਸਮਝੌਤਾ ਤਾਂ ਅਸੀਂ ਆਪਣੇ ਨੂੰ ਆਪਣੇ ਨਾਲ ਹੀ ਕਰਨਾ, ਤੀਜੀ ਪਾਰਟੀ ਨਾਲ ਥੋੜ੍ਹਾ ਕਰਨਾ। ਤੇ ਸਮਝੌਤਾ ਕਰਨ ਲੱਗਿਆਂ ਸਰਕਾਰ ਵੀ ਆਪ ਹੈ, ਪਾਰਟੀ ਵੀ ਆਪ ਹੈ। ਹੁਣ ਜੇ ਮੰਨ ਲਓ ਫੋਰੈਸਟ ਵਾਲੀ ਉਹ ਜ਼ਮੀਨ ਹੈ ਵਨ ਵਿਭਾਗ ਦੀ, ਉਧਰ ਕੌਣ ਹੈ? ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕੰਪਨੀ ਹੈ ਜਾਂ ਉਹਨਾਂ ਨੇ ਜਿਹੜੀ ਖੜ੍ਹੀ ਕੀਤੀ ਕੰਪਨੀ ਆ। ਤੇ ਇੱਧਰੋਂ ਕਿਹਨੇ ਸਮਝੌਤਾ ਕਰਨਾ? ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਨੇ ਕਰਨਾ। ਫਿਰ ਕਦੀ ਇਹ ਹੋ ਸਕਦਾ ਕਿ ਉਹ ਸਮਝੌਤੇ ਜਿਹੜੇ ਆ ਉਹ ਸਮਝੌਤੇ ਜਿਹੜੇ ਆ ਉਹ ਇੰਨੇ ਲਾਹੇਮੰਦ ਨਹੀਂ ਹੋਣਗੇ ਇਹਨਾਂ ਲਈ, ਸਰਦਾਰ ਸੁਖਬੀਰ ਸਿੰਘ ਬਾਦਲ ਲਈ।
ਪਰਮਬੰਸ ਰੋਮਾਣਾ ਕਹਿੰਦੇ ਨੇ ਕਿ ਉਹ ਚੀਜ਼ਾਂ ਜਿਹੜੀਆਂ ਕਿਹਾ ਜਾ ਰਿਹਾ।
ਹਜੇ ਪਹਿਲਾਂ ਪਰਮਬੰਸ, ਇਹਨਾਂ ਨੇ ਕੰਮ ਸਿਆਸਤ ਕਰਨੀ ਆ, ਆਪਣਾ ਕੰਮ ਸਿਆਸਤ ਕਰਨਾ ਨਹੀਂ ਹੈ। ਅਸੀਂ ਤਾਂ ਗੱਲ ਫੈਕਟ ਦੀ ਕਰਨੀ ਹੈ। ਜਿਹੜੀ ਮੈਂ ਗੱਲਾਂ ਕਹੀਆਂ, ਉਹ ਗੱਲ ਤੋਂ ਬਾਅਦ ਇੱਕ ਹੋਰ ਸੁਣੋ ਗੱਲ। ਹਜੇ ਤੁਸੀਂ ਅਕਾਲੀ ਦਲ ਦੀ, ਰਵਾਣਾ ਦੇ, ਮੈਨੂੰ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਮੈਂ ਕਿਸੇ ਪੋਲੀਟੀਕਲ ਪਾਰਟੀ ਦਾ ਨਹੀਂ ਆ। ਮੈਂ ਉਸ ਕੰਮ ਦੇ ਉੱਤੇ ਗੱਲ ਕਰਾਂਗਾ ਜਿਹੜੀ ਗੱਲ ਸਹੀ ਹੈ ਔਰ ਜਿਹੜੀ ਔਨ ਰਿਕਾਰਡ ਹੈ, ਜਿਹੜੀ ਤੱਥ ਨੇ। ਹੁਣ ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਮੋਹਾਲੀ ਦੇ ਵਿੱਚ ਸਟੇਡੀਅਮ ਹੈ, ਜਿਹੜਾ ਇੰਟਰਨੈਸ਼ਨਲ ਲੈਵਲ ਦਾ ਸਟੇਡੀਅਮ ਹੈ ਤੇ ਉੱਤਰੀ ਭਾਰਤ ਦਾ ਸਭ ਤੋਂ ਵਧੀਆ ਸਟੇਡੀਅਮ ਉਹ ਬਣਿਆ ਪੰਜਾਬ, ਜਿਹਨੂੰ ਕੰਟਰੋਲ BCCI ਕਰਦੀ ਹੈ, ਇੰਡੀਅਨ ਕ੍ਰਿਕਟ ਕੰਟਰੋਲ। 47 ਏਕੜ 'ਚੋਂ ਬਣਿਆ ਸਟੇਡੀਅਮ ਤੇ ਨਾਲ ਉਹਨਾਂ ਨੇ ਉੱਥੇ ਇਹ ਸੀਗਾ ਵੀ ਇੱਥੇ ਹੁਣ ਇੰਟਰਨੈਸ਼ਨਲ ਮੈਚ ਹੋਣੇ ਆ ਤੇ ਅਸੀਂ ਪੰਜਾਬ ਕ੍ਰਿਕਟ ਐਸੋਸੀਏਸ਼ਨ, ਜਿਹਦਾ ਕਿ ਜਿਹਨੂੰ ਮਾਨਤਾ ਭਾਰਤੀ ਕ੍ਰਿਕਟ ਕੰਟਰੋਲ ਬੋਰਡ ਵੱਲੋਂ ਹੈ, ਅਸੀਂ ਇੱਥੇ ਹੋਟਲ ਬਣਾ ਦਈਏ, ਪੰਜ ਤਾਰਾ ਹੋਟਲ, ਬਈ ਚਲੋ ਜਿਨ੍ਹਾਂ ਨੇ ਮੈਚ ਦੇਖਣ ਆਉਣਾ ਤੇ ਉਹ ਆ ਕੇ ਇਹ ਪੰਜ ਤਾਰਾ ਹੋਟਲ 'ਚ ਰਹਿ ਵੀ ਲੈਣਗੇ। ਤੁਹਾਨੂੰ ਪਤਾ ਉਹਦੀ ਸੜਕ ਨਹੀਂ ਬਣੀ, ਕਿੰਨੇ ਸਾਲ ਬਣਨ ਦਿੱਤੀ ਗਈ ਉਸ ਹੋਟਲ ਦੀ। ਜਿਹਦਾ ਕੰਟਰੋਲ ਭਾਰਤੀ ਕ੍ਰਿਕਟ ਕੰਟਰੋਲ ਬੋਰਡ ਕਰਦੀ ਹੈ, ਉਹਦਾ ਹੋਟਲ ਦੀ ਸੜਕ ਨਹੀਂ ਕਿੰਨੇ ਸਾਲ ਬਣਨ ਦਿੱਤੀ ਗਈ, ਉਹ ਹੋਟਲ ਨਹੀਂ ਖੜਾ ਹੋਣ ਦਿੱਤਾ ਗਿਆ, ਹੋਟਲ ਪਾਸ ਨਹੀਂ ਹੋਣ ਦਿੱਤਾ ਗਿਆ। ਕਾਰਨ ਕਿ ਇਸ ਇਲਾਕੇ 'ਚ ਇੱਕੋ ਹੀ ਹੋਟਲ ਰਹੂਗਾ, ਇੱਕੋ ਹੋਟਲ ਨੂੰ ਟੌਪ ਦੀ ਰੋਡ ਜਾਊਗੀ ਏਅਰਪੋਰਟ ਤੋਂ, ਇੱਕੋ ਹੀ ਹੋਟਲ ਤਰੱਕੀ ਕਰੂਗਾ ਤੇ ਉਹ ਹੋਟਲ ਜਿਹੜਾ ਭਗਵੰਤ ਮਾਨ ਨੇ ਕਿਹਾ ਉਹੀ ਆ। ਜੇ ਤੁਸੀਂ ਉਸ ਐਕਟ ਦੇ ਵਿੱਚ ਖੋਲ ਕੇ ਦੇਖ ਲਓ, ਜਦੋਂ ਮੈਨੂੰ ਇਹ ਦੱਸੋ, ਪੰਜਾਬ ਦੇ ਵਿੱਚ ਹੋਟਲਰਸ ਦੀ ਕਮੀ ਹੈ? ਟੌਪ ਦੇ ਹੋਟਲ ਹੈ, ਹਯਾਤ ਹੋਟਲ ਹੈ, ਤੁਸੀਂ ਜਾ ਕੇ ਦੇਖੋ ਅੰਮ੍ਰਿਤਸਰ ਕਿੱਡੇ ਕਿੱਡੇ ਤਕੜੇ ਹੋਟਲ, 7 ਸਟਾਰ ਹੋਟਲ ਹੈ, 5 ਸਟਾਰ ਹੋਟਲ ਹੈ, ਰੈਡੀਸਨਸ ਹੋਟਲ ਹੈ, ਰੈਡੀਸਨਸ ਬਲੂ ਹੈ। ਕੀ ਉੱਥੇ ਖੁੱਲ੍ਹ ਨਹੀਂ ਸਕਦੇ ਸੀ? ਉਹਦਾ ਉਹ ਲਾਹਾ ਲੈ ਨਹੀਂ ਸਕਦੇ ਸੀ? ਪਰ ਗੱਲ ਤਾਂ ਇਹ ਹੈ ਨਾ, ਸਰਕਾਰ ਵੀ ਮੈਂ, ਉਹ ਵੀ ਮੈਂ, ਤੀਜਾ ਬੰਦਾ ਵਿੱਚ ਆਊਗਾ ਤੇ ਉਹਨੂੰ ਸੜਕ ਹੀ ਨਹੀਂ ਬਣੂਗੀ ਉਹਦੀ। ਤੁਸੀਂ ਇੱਦਾਂ ਕਰੋ, ਮੈਨੂੰ ਛੱਡ ਦਿਓ, ਕ੍ਰਿਕਟ ਕੰਟਰੋਲ ਬੋਰਡ ਦੇ ਦਫ਼ਤਰੋਂ ਚੱਲ ਜਾਓ ਮੋਹਾਲੀ, ਜਾ ਕੇ ਰਿਕਾਰਡ ਕਢਾਓ ਬਈ ਉਹਨਾਂ ਦੀ ਕਿੰਨੇ ਸਾਲ ਫਾਈਲ ਜਿਹੜੀ ਹੈ ਉਹਦੀ ਸੜਕ ਦੀ ਤੇ ਕਿੰਨੇ ਸਾਲ ਉਹ ਰੁਕੀ ਰਹੀ, ਤੇ ਸੜਕ ਹੀ ਨਹੀਂ ਬਣੂਗੀ ਤੇ ਉਹ ਹੋਟਲ ਚੱਲੂਗਾ ਕਿੱਦਾਂ ਪੰਜ ਤਾਰਾ 7 ਸਟਾਰ? ਮੇਰੀ ਗੱਲ ਸਮਝ ਆ ਗਈ? ਫਿਰ ਜਿਹਦਾ ਇੱਕ ਹੋਟਲ ਰਹੂਗਾ ਉਹੀ ਕਮਾਈ ਕਰੂਗਾ ਔਰ ਕਿਸੇ ਦੀ ਹਿੰਮਤ ਵੀ ਹੈ ਨਹੀਂ ਕਿ ਉਸ ਐਕਟ ਦੇ ਦੌਰਾਨ ਉਸ ਐਕਟ ਦਾ ਫਾਇਦਾ ਲੈ ਕੇ ਉਸ ਵਨ ਮਹਿਕਮੇ ਦੀ ਜ਼ਮੀਨ ਦੇ ਵਿੱਚ ਕੋਈ ਹੋਰ ਬੰਦਾ ਹੋਟਲ ਖੜਾ ਕਰ ਜੇ। ਤੁਹਾਨੂੰ ਕੀ ਲੱਗਦਾ ਕਿ ਉਹਦਾ ਹੋਟਲ ਦੇ ਉੱਤੇ ਰੇਡਸ ਨਹੀਂ ਹੋਣੀਆਂ ਸੀਗੀਆਂ? ਉਹਦੇ ਹੋਟਲ ਦੇ ਉੱਤੇ ਉਹਨਾਂ ਦਾ ਬਿਜਲੀ ਦਾ ਕਨੈਕਸ਼ਨ ਹੀ ਨਹੀਂ ਵਿਚਾਰੇ ਨੂੰ ਮਿਲਣਾ ਸੀ। ਬਾਕੀ ਤਾਂ ਦੂਰ ਦੀ ਗੱਲ ਹੈ, CLU ਵਗੈਰਾ ਤਾਂ ਚਲੋ ਛੱਡ ਹੀ ਦਿਓ, ਉਹਨੂੰ ਤਾਂ ਕਿਸੇ ਨੇ ਰਜਿਸਟਰੀ ਨਹੀਂ ਕਰਨੀ ਸੀ ਉਹਦੀ ਛੇਤੀ।
ਤਾਂ ਇਹ ਕਹਿਣ ਦਾ ਇਹ ਮਕਸਦ ਹੈਗਾ, ਜਦੋਂ ਅਸੀਂ ਹਕੂਮਤ 'ਚ ਆ, ਅਸੀਂ ਆਪਣੀ ਕੰਪਨੀ ਦਾ ਲਾਹਾ ਦੇਖਣਾ, ਆਪਣੀ ਕੰਪਨੀ ਦਾ ਹਿੱਤ ਦੇਖਣਾ। ਔਰ ਇਹ ਗੱਲ ਜਿਹੜੀ ਮੈਂ ਕਹਿ ਰਿਹਾ ਪੰਜਾਬ ਕ੍ਰਿਕਟ ਐਸੋਸੀਏਸ਼ਨ ਵਾਲੀ, ਇਹ ਜਾ ਕੇ ਜਦੋਂ ਮਰਜ਼ੀ ਵੈਰੀਫਾਈ ਕਰ ਲਓ ਵੀ ਉਹਨਾਂ ਦਾ ਹੋਟਲ ਕਿੰਨੇ ਸਾਲ ਨਹੀਂ ਬਣਨ ਦਿੱਤਾ ਗਿਆ।
ਪਰ ਗੱਲ ਉੱਥੇ ਹੀ ਆ ਜਾਂਦੀ ਹੈ ਨਾ ਕਿ ਸੈਂਟਰ ਜਿਹਨੂੰ ਦੇਖਦੀ ਪਈ ਹੈ, ਕੇਂਦਰ ਜਿਹਨੂੰ ਦੇਖਦਾ ਪਿਆ ਆ, ਉਹ ਕੰਪਨੀਆਂ ਹੀ ਅੱਗੇ ਜਾ ਕੇ ਆਪਣਾ ਕੰਮ ਨਹੀਂ ਕਰ ਪਾ ਰਹੀਆਂ। ਕੀ ਕੇਂਦਰ ਸਰਕਾਰ ਤੋਂ ਜ਼ਿਆਦਾ ਵੱਡੀ ਸੂਬਾ ਸਰਕਾਰ ਹੋ ਗਈ ਸੀ?
ਨਹੀਂ, ਇੱਦਾਂ ਨਹੀਂ ਹੁੰਦਾ। ਦੇਖੋ, ਜਿਹੜਾ ਵੀ ਆਪਾਂ ਕੁਦਰਤੀ ਸੋਮੇ ਹੁੰਦੇ, ਜਿਹਨਾਂ ਨੂੰ ਆਪਾਂ ਕਹਿੰਦੇ ਹਾਂ ਵੀ ਇਹ ਕੁਦਰਤ ਦੀ ਦਿੱਤੀ ਚੀਜ਼ ਆ। ਜਿਵੇਂ ਆਪਾਂ ਗੱਲ ਕਰੀਏ ਕਿ ਸਾਨੂੰ ਵਾਤਾਵਰਨ ਕੁਦਰਤ ਦਾ ਦਿੱਤਾ, ਇਹ ਸੈਂਟਰ ਗੌਰਮੈਂਟ ਦਾ ਸਬਜੈਕਟ ਹੁੰਦਾ। ਇਹਦੀ ਕਲੀਅਰੈਂਸ ਸੈਂਟਰ ਗੌਰਮੈਂਟ ਤੋਂ ਲੈਣੀ ਪੈਣੀ। ਤੁਸੀਂ ਇੱਟਾਂ ਦਾ ਭੱਠਾ ਲਾ ਲਓ, ਤੁਹਾਨੂੰ ਲੈਣੀ ਪੈਣੀ ਹੈ ਸੈਂਟਰ ਗੌਰਮੈਂਟ ਤੋਂ। ਭਾਵੇਂ ਇੱਟਾਂ ਦੇ ਉੱਤੇ ਪੰਜਾਬ ਸਰਕਾਰ ਦੀ ਸਾਰੀ ਪਾਲਿਸੀ ਹੈ, ਇੱਟਾਂ ਭੱਠਾ ਮਜ਼ਦੂਰ ਯੂਨੀਅਨ ਪੰਜਾਬ ਸਰਕਾਰ ਦੇ ਕੋਲ ਆਪਣੀਆਂ ਮੰਗਾਂ ਰੱਖਦੀ ਹੈ, ਲੇਕਿਨ ਉਹਦੀ ਜਿਹੜੀ ਕਲੀਅਰੈਂਸ ਹੈ ਉੱਥੇ ਹੋਣੀ ਹੈ। ਹੁਣ ਖਦਾਨ ਹੈ, ਜਿਹਨੂੰ ਅਸੀਂ ਪੰਜਾਬੀ 'ਚ ਰੇਤਾਂ ਦੀ ਖੱਡ ਕਹਿੰਦੇ ਹਾਂ, ਤੁਸੀਂ ਇਹ ਰੇਤਾਂ ਦੀ ਖੱਡ ਚਲਾਉਣੀ ਹੈ, ਇਹਦੇ 'ਚ ਕੇਂਦਰ ਸਰਕਾਰ ਦਾ ਰੋਲ ਹੈ ਕਿ ਤੁਹਾਨੂੰ ਕੇਂਦਰ ਸਰਕਾਰ ਦੀ ਪਰਮਿਸ਼ਨ ਚਾਹੀਦੀ ਹੈ, ਕਿਉਂਕਿ ਇਹ ਕੁਦਰਤ ਦੀ ਦਿੱਤੀ ਹੋਈ ਦੇਣ ਹੈ। ਤੁਸੀਂ ਇਹ ਨਾਲ ਛੇੜਛਾੜ ਨਹੀਂ ਕਰ ਸਕਦੇ। ਜੇ ਛੇੜਛਾੜ ਕਰਨੀ ਹੈ ਤਾਂ ਤੁਹਾਨੂੰ ਕਰਨਾ ਪੈਣਾ। ਹੁਣ ਇੱਦਾਂ ਹੀ ਫੋਰੈਸਟ ਡਿਪਾਰਟਮੈਂਟ ਹੈ। ਤੁਸੀਂ ਕਦੀ ਇੰਡੀਆ ਦਾ ਫੋਰੈਸਟ ਮਿਨਿਸਟਰ ਸੁਣਿਆ? ਸੁਣਿਆ? ਪੰਜਾਬ ਦਾ ਫੋਰੈਸਟ ਮਿਨਿਸਟਰ ਕਟਾਰੂ ਚੱਕ ਨੇ, ਲਾਲ ਚੰਦ ਕਟਾਰੂ ਚੱਕ। ਇਸ ਤੋਂ ਪਹਿਲਾਂ ਸਾਧੂ ਸਿੰਘ ਧਰਮਸੋਤ ਸੀ, ਸੰਗਤ ਸਿੰਘ ਗਿਲਜੀਆਂ ਸੀ। ਪੰਜਾਬ ਦੇ ਵਨ ਮੰਤਰੀ ਵੀ ਹੁੰਦਾ, ਪੰਜਾਬ ਦਾ ਵਨ ਵਿਭਾਗ ਹੈ ਬਹੁਤ ਵੱਡਾ, ਇਹ ਸਟੇਟ ਸਬਜੈਕਟ ਹੈ। ਲੇਕਿਨ ਇਹ ਹੈ ਕਿ ਜਦੋਂ ਤੁਸੀਂ ਫੋਰੈਸਟ ਜ਼ਮੀਨ ਦੇ ਉੱਤੇ ਕੁਝ ਕਰਨਾ, ਤੁਹਾਨੂੰ ਸੈਂਟਰ ਗੌਰਮੈਂਟ ਦੀ ਅਪਰੂਵਲ ਲੈਣੀ ਪੈਣੀ ਹੈ। ਲੇਕਿਨ ਸਟੇਟ ਗੌਰਮੈਂਟ ਦੀ ਅਪਰੂਵਲ, ਜਿਹੜੀਆਂ ਪਾਲਿਸੀਆਂ ਉਹਦੀਆਂ, ਉਹ ਸਾਰੀਆਂ ਸਟੇਟ ਗੌਰਮੈਂਟ ਨੇ ਡਰਾਫਟ ਕਰਨੀਆਂ ਔਰ ਉਹਨੂੰ ਸਬਸਿਡੀਜ਼ ਦੇਣੀਆਂ, ਉਸ ਇਲਾਕੇ 'ਚ ਟੂਰਿਜ਼ਮ ਹੈ ਉਹਨੂੰ ਬੜਾਵਾ ਦੇਣਾ, ਉਹ ਸਟੇਟ ਦਾ ਸਬਜੈਕਟ ਹੈ। ਉੱਥੇ ਵੈਟ ਮਾਫ ਕਰਨਾ ਉਹ ਸਟੇਟ ਦਾ ਸਬਜੈਕਟ ਹੈ। ਵੈਟ ਤਾਂ ਹੈ ਹੀ ਸਟੇਟ ਦਾ ਸਬਜੈਕਟ ਸੀ, ਇਹ ਤਾਂ ਹੁਣ GST CST ਹੋ ਕੇ ਕੌਂਸਲ ਬਣੀ ਹੈ, ਪਹਿਲਾਂ ਤਾਂ ਵੈਟ ਹੀ ਸੀਗੀ ਨਾ। ਔਰ ਇਹ ਸਾਰਾ ਕੁਝ ਦੇਖੋ, ਇਹ ਜੋ ਮਰਜ਼ੀ ਕਹੀ ਜਾਣ, ਇਹ ਸਾਰਾ ਕੁਝ ਜਿਹੜਾ ਹੋਇਆ ਇਹ ਸਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹੋਇਆ। ਔਰ ਤੁਸੀਂ ਇਹ ਦੇਖੋ, 2017 ਜਿਹੜਾ ਕੈਪਟਨ ਅਮਰਿੰਦਰ ਸਿੰਘ ਹੈ, ਮੈਨੂੰ ਅੱਜ ਵੀ ਉਹਦੇ ਭਾਸ਼ਣ ਯਾਦ ਹੈ। ਉਹ ਕਹਿੰਦਾ ਹੁੰਦਾ ਸੀ ਰੇਤਾਂ ਲੁੱਟ ਲਈ, ਬਜਰੀ ਲੁੱਟ ਲਈ, ਕੇਬਲ ਲੁੱਟ ਲਈ, ਅਸੀਂ ਲੁੱਟ ਦਾ ਇੱਕ ਇੱਕ ਰੁਪਈਆ ਵਾਪਸ ਲੈ ਕੇ ਆਵਾਂਗੇ। ਇਮਾਨਦਾਰੀ ਨਾਲ ਮੈਂ ਗੱਲ ਦੱਸਾਂ, 5 ਸਾਲ ਜਿੱਦਣ ਉਹ ਸੱਤਾ ਤੇ ਬੈਠੇ ਆ, ਇੱਕ ਐਪਲੀਕੇਸ਼ਨ ਦੇ ਉੱਤੇ ਇਨਕੁਆਰੀ ਤੱਕ ਨਹੀਂ ਹੋਈ, ਇੱਕ ਐਪਲੀਕੇਸ਼ਨ ਤੇ ਵੀ। ਈਵਨ ਜਿਹੜੇ ਇਰੀਗੇਸ਼ਨ ਡਿਪਾਰਟਮੈਂਟ ਦੇ ਵੱਡੇ ਘੁਟਾਲੇ ਆ, ਉਹਦੇ 'ਚ ਕਿੱਡੇ ਕਿੱਡੇ ਅਕਾਲੀ ਲੀਡਰ ਇਨਵੋਲਵ ਸੀ, ਉਹਨਾਂ ਨੂੰ ਕੱਢਿਆ ਗਿਆ ਬਾਹਰ, ਉਹਨਾਂ ਨੂੰ ਰੋਕਿਆ ਗਿਆ। ਹੁਣ ਵਿਜੀਲੈਂਸ ਕਿਤੇ ਦੁਬਾਰਾ ਸ਼ੁਰੂ ਹੋਈ ਹੈ। ਮਤਲਬ ਜਿੱਥੇ ਜਿੱਥੇ ਲੱਗਿਆ ਕਿ ਪਿਛਲੀ ਸਰਕਾਰਾਂ ਦੇ ਬੰਦੇ ਦੋਸ਼ੀ ਨੇ। ਚਲੋ ਮੈਨੂੰ ਤੁਸੀਂ ਦੱਸ ਦਿਓ ਯਾਰ, ਆਪਾਂ ਜ਼ਿਆਦਾ ਦੂਰ ਨਹੀਂ ਜਾਣਾ, ਕੈਪਟਨ ਅਮਰਿੰਦਰ ਸਿੰਘ ਦੀ 2017 ਤੋਂ 2022 ਦੀ ਸਰਕਾਰ ਦੇ ਦਰਮਿਆਨ ਦੱਸ ਦਿਓ, ਆਹ ਅਕਾਲੀ ਲੀਡਰ ਜਿਹਨੇ ਘੁਟਾਲਾ ਕੀਤਾ ਸੀ ਜਾਂ ਆਹ ਸੀ ਜਿਹਨੂੰ ਫੜ ਕੇ ਇਹਨਾਂ ਨੇ ਅੰਦਰ ਦਿੱਤਾ ਗਿਆ। ਲਿਆਓ ਦਿਓ ਨਾਮ ਹੈਗਾ ਤੇ, ਤੁਸੀਂ ਪੱਤਰਕਾਰ ਹੋ, ਦਿਓ ਨਾਮ ਮੈਨੂੰ।
ਮੈਨੂੰ ਵੀ ਤਸੱਲੀ ਕਰੋ ਨਾ, ਜਸਟੀਫਾਈ ਕਰੋ। ਇਹ ਸਾਰੇ ਜਿਹੜੇ ਆਪਸ 'ਚ ਰਲੇ ਹੋਏ ਸੀ। ਹੁਣ ਭਗਵੰਤ ਮਾਨ ਜੀ ਨੇ ਕਹਿ ਦਿੱਤਾ ਨਾ, ਸਿਸਵਾਂ ਫਾਰਮ ਵੀ ਚੈੱਕ ਹੋਊਗਾ, ਉਹ ਵੀ ਤਾਂ ਫੋਰੈਸਟ ਦੀ ਜ਼ਮੀਨ ਤੇ ਬਣਿਆ, ਉਹ ਕਿਹੜਾ ਛੱਡਿਆ ਜਾਊਗਾ? ਜੇ ਆਹ ਜਿਹੜੇ ਇਹਨਾਂ ਦੇ ਮੰਤਰੀ ਘੁਟਾਲੇ ਕਰਨਗੇ, ਅਗਲੀ ਸਰਕਾਰ ਆਊਗੀ ਤੇ ਇਹ ਆਵਾਜ਼ ਉੱਥੇ ਚੱਕੀ ਜਾਊਗੀ। ਮੌਜੂਦਾ ਸਰਕਾਰ ਦੇ ਵਿੱਚ ਵੀ ਅਗਰ ਕੋਈ ਇੱਦਾਂ ਦੇ ਫੋਰੈਸਟ ਐਕਟ ਤੋੜੇਗਾ ਜਾਂ ਟਰਾਂਸਪੋਰਟ 'ਚ ਕਿਸੇ ਨੂੰ ਫਾਇਦਾ ਦੇਣ ਦੀ ਕੋਸ਼ਿਸ਼ ਕਰੇਗਾ, ਕੇਬਲ 'ਚ ਕਰੇਗਾ, ਰੇਤਾ 'ਚ ਕਰੇਗਾ, ਤੇ ਇਹ ਤਾਂ ਕੋਈ ਗੱਲ ਹੀ ਨਹੀਂ ਹੈ। ਅਗਲੀਆਂ ਸਰਕਾਰਾਂ ਆਉਣੀਆਂ, 3 ਸਾਲ ਹੈਗੇ ਆ, ਕੀ ਪਤਾ ਸਰਕਾਰ ਚੇਂਜ ਹੋਣੀ ਹੈ, ਇਹ ਰਿਪੀਟ ਹੋਣੀ ਹੈ, ਗੱਲਾਂ ਆ ਕੇ ਲੋਕਾਂ 'ਚ ਹੋਣਗੀਆਂ ਨਾ। ਸੋ ਮੇਰੇ ਕਹਿਣ ਦਾ ਇਹ ਮਤਲਬ ਹੈਗਾ ਕਿ ਤੁਸੀਂ ਸੰਪਤੀ ਤੋਂ ਹੀ ਕੈਲਕੂਲੇਟ ਕਰ ਲਓ ਕਿ ਕਿੱਦਾਂ ਇਹਨਾਂ ਦੀ ਗ੍ਰਾਫ ਪ੍ਰਾਪਰਟੀ ਐਂ ਵੱਧਦੀ। ਪੰਜਾਬ ਦਾ ਕਿਸਾਨ, ਇੱਕ ਕਿਸਾਨ 2.5 ਲੱਖ ਰੁਪਇਆ ਕਰਜ਼ੇ ਦੇ ਥੱਲੇ ਆ ਪਰ ਕਿਸਾਨ, ਤੇ ਇਹ 5 ਸਾਲਾਂ 'ਚ 100 ਦੇ 200 ਕਰੋੜ ਪਹੁੰਚ ਗਏ।
ਸਿਆਸੀ ਪੱਧਰ ਤੇ ਨਾ ਇੱਕ ਗੱਲ ਚੱਲਦੀ ਪਈ ਹੈ ਔਰ ਮੈਂ ਕਰਨੀ ਵੀ ਚਾਹੁੰਦਾ, ਤੁਹਾਡੀ ਟਿੱਪਣੀ ਚਾਹੂੰਗਾ ਉਹਦੇ ਉੱਤੇ। ਇਹ ਸਾਫ਼ ਕਿਹਾ ਜਾ ਰਿਹਾ ਹੈ ਕਿ ਜਦੋਂ ਕਿਸਾਨ ਮਰ ਰਹੇ ਨੇ, ਜਦੋਂ ਕਿਸਾਨ ਬਾਰਡਰਾਂ ਤੇ ਬੈਠੇ ਨੇ, ਉਦੋਂ ਸੀਐਮ ਭਗਵੰਤ ਮਾਨ ਨੂੰ ਕਿੱਥੋਂ ਸੁੱਝ ਗਈ ਇਸ ਹੋਟਲ ਦੀ? ਔਰ ਪਰਮਬੰਸ ਰੋਮਾਣਾ ਦੀ ਗੱਲ ਮੈਂ ਦੁਬਾਰਾ ਕਰਾਂਗਾ, ਉਹਨਾਂ ਨੇ ਸਾਫ਼ ਕਿਹਾ ਕਿ ਸਿਰਫ ਮਾਮਲੇ ਤੋਂ ਲੋਕਾਂ ਨੂੰ ਭਟਕਾਉਣ ਵਾਸਤੇ ਇਹ ਟਿੱਪਣੀਆਂ ਕੀਤੀਆਂ ਗਈਆਂ।
ਹੁਣ ਇਹ ਮਾਮਲਾ ਮੀਡੀਆ ਦੇ ਵਿੱਚ ਆ ਗਿਆ, ਹੁਣ ਇੱਥੇ ਭਟਕਣ ਵਾਲੀ ਤਾਂ ਕੋਈ ਗੱਲ ਹੀ ਨਹੀਂ। ਹਜੇ ਤੱਕ ਤਾਂ ਫਾਈਲਾਂ ਹੀ ਨਹੀਂ ਬਾਹਰ ਆਉਂਦੀਆਂ ਪਈਆਂ ਸੀ, ਹੁਣ ਇਹ ਫਾਈਲ ਬਾਹਰ ਆ ਗਈ ਹੈ, ਜਨਤਕ ਹੋ ਗਈ ਹੈ, ਹੁਣ ਇਹ ਫਾਈਲ ਦਾ ਜਵਾਬ ਤਾਂ ਦੇਣਾ ਪੈਣਾ ਨਾ। ਠੀਕ ਹੈ, ਅਗਰ ਉਹਨਾਂ ਨੇ ਸਹੀ ਕੀਤਾ ਹੋਏਗਾ ਤੇ ਵਿਜੀਲੈਂਸ ਜਾਂ ਜਿਹੜੀਆਂ ਇਨਕੁਆਇਰੀ ਕਰਨ ਵਾਲੀਆਂ ਏਜੰਸੀਆਂ ਕਲੀਨ ਚਿੱਟ ਦੇ ਦੇਣਗੀਆਂ, ਗਲਤ ਕੀਤਾ ਹੋਏਗਾ ਤੇ ਪਰਚਾ ਦਰਜ ਹੋਏਗਾ। ਲੇਕਿਨ ਗੱਲ ਇਹ ਹੈ ਕਿ ਉਸ ਇਲਾਕੇ ਦੇ ਵਿੱਚ ਸਵਾਲ ਉੱਥੇ ਹੀ ਹੈ, ਇੱਕ ਹੋਟਲ ਕਿਉਂ? ਇੱਕ ਹੋਟਲ ਕਿਉਂ? ਕੀ ਬਾਕੀ ਹੋਟਲ ਵਾਲਿਆਂ ਦਾ ਦਿਲ ਨਹੀਂ ਕਰਦਾ ਕਿ ਅਸੀਂ ਏਅਰਪੋਰਟ ਤੋਂ ਸਿੱਧੀ ਰੋਡ ਦੇ ਉੱਤੇ ਕੋਈ ਹੋਟਲ ਬਣਾ ਲਈਏ? ਇੱਕ ਹੋਟਲ ਕਿਉਂ? ਸੋ ਇਹਦਾ ਬਹੁਤ ਹੁੰਦੀਆਂ, ਮੈਂ ਤੁਹਾਨੂੰ ਅੱਗੇ ਦੱਸਿਆ ਕਿ ਜਦੋਂ ਸਰਕਾਰ ਆਪ ਹੋਵੋ, ਵਪਾਰ ਆਪ ਹੋਵੋ। ਹੁਣ ਮੰਨ ਲਓ ਮੈਂ ਐਗਰੀਮੈਂਟ ਸਾਈਨ ਕਰਨਾ, ਉਧਰੋਂ ਵੀ ਮੈਂ ਕਰਨਾ ਤੇ ਇੱਧਰੋਂ ਵੀ ਮੈਂ ਕਰਨਾ, ਜੋ ਮਰਜ਼ੀ ਕਰ ਲਓ।
ਬਿਲਕੁਲ, ਇਹ ਹਾਲਾਤ ਜਿਹੜੇ ਬਣੇ ਪਰਮਬੰਸ ਰੋਮਾਣਾ ਦੇ ਇਸ ਟਿੱਪਣੀ ਤੋਂ ਬਾਅਦ, ਉਹਨਾਂ ਦਾ ਇੱਕ ਜਵਾਬ ਬਹੁਤ ਜ਼ਰੂਰੀ ਹੈ, ਕਿਉਂਕਿ ਇਹਨਾਂ ਚੀਜ਼ਾਂ ਨੂੰ ਲੈ ਕੇ ਆਏ ਦਿਨ ਮਸਲੇ ਉੱਠਣਗੇ। ਹੁਣ ਜਿਵੇਂ ਪਬਲਿਕ ਡੋਮੇਨ ਦੇ ਵਿੱਚ ਗੱਲ ਚਲੀ ਗਈ ਹੈ, ਮੀਡੀਆ ਦੇ ਵਿੱਚ ਗੱਲ ਚਲੀ ਗਈ ਹੈ, ਤੇ ਉਸ ਤੋਂ ਬਾਅਦ ਇਹਨਾਂ ਦੇ ਉੱਤੇ ਜਵਾਬ ਵੀ ਮੰਗਿਆ ਜਾਵੇਗਾ। ਸਿਰਫ ਇੱਕ ਪ੍ਰੈਸ ਕਾਨਫਰੰਸ ਕਰਕੇ ਜਵਾਬ ਦੇ ਦੇਣ ਨਾਲ ਸ਼ਾਇਦ ਓਨਾ ਨਹੀਂ ਸਰਨਾ ਜਿੰਨਾ ਸਰਨਾ ਚਾਹੀਦਾ। ਫਿਲਹਾਲ ਅਕਾਲੀ ਲੀਡਰ ਬਾਦਲ ਪਰਿਵਾਰ ਦੀ ਸਾਖ ਬਚਾਉਣ ਨੂੰ ਜ਼ਰੂਰ ਲੱਗੇ ਹੋਏ ਨੇ, ਪਰ ਆਉਂਦੇ ਸਮੇਂ ਦੇ ਵਿੱਚ ਬਾਦਲ ਪਰਿਵਾਰ ਦੇ ਉੱਤੇ ਹੋਰ ਕਿਹੜੇ-ਕਿਹੜੇ ਸਵਾਲ ਚੁੱਕੇ ਜਾਂਦੇ ਨੇ, ਉਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.